ਅੱਜ ਨੈਸ਼ਨਲ ਹਾਈਵੇ ਤੇ ਪਿੰਡ ਕਾਲਾ ਝਾੜ ਚੌਂਕੀ ਨੇੜੇ ਇੱਕ ਸਵਿਫਟ ਕਾਰ ਅਤੇ ਈ ਰਿਕਸ਼ਾ ਵਿਚਕਾਰ ਹਾਦਸਾ ਵਾਪਰ ਗਿਆ। ਹਾਦਸੇ ਦੌਰਾਨ E-rickshaw ਵਿੱਚ ਸਵਾਰ ਇੱਕ ਔਰਤ ਦੀ ਮੌਤ ਹੋ ਗਈ ਅਤੇ ਚਾਰ ਔਰਤਾਂ ਨੂੰ ਕਾਫੀ ਸੱਟਾਂ ਲੱਗੀਆਂ ਹਨ। ਇਹ ਲੋਕ Uttarakhand ਤੋਂ ਸਨ, ਜੋ ਇੱਥੇ ਹੋਰ ਮਜ਼ਦੂਰਾਂ ਸਮੇਤ ਮਜ਼ਦੂਰੀ ਕਰਨ ਆਏ ਸਨ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਸੜਕ ਸੁਰੱਖਿਆ ਫੋਰਸ ਐਸਐਸਐਫ ਦੇ ਕਰਮਚਾਰੀ ਦਾ ਕਹਿਣਾ ਹੈ ਕਿ Uttarakhand ਤੋਂ ਇੱਥੇ ਝੋਨਾ ਲਗਾਉਣ ਲਈ ਇਹ ਲੇਬਰ ਆਈ ਸੀ, ਪਰ ਹਾਦਸੇ 'ਚ ਇੱਕ ਔਰਤ ਦੀ ਮੌਤ ਹੋਈ ਹੈ। ਪੁਲਿਸ ਚੌਂਕੀ ਕਾਲਾ ਝਾੜ ਵੱਲੋਂ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਅਸੀਂ ਜੀਰੀ ਲਾ ਵਾਹਨ ਤਿਆਰ ਕਰ ਰਹੇ ਸੀ ਉਰੇ ਆਪਣਾ। ਇਹ ਦੋ ਈ ਰਿਕਸ਼ਾ ਸੀ ਆਪਣੇ, ਪਟਿਆਲੇ ਕਨੀ ਤੋਂ ਆ ਰਹੇ ਸੀ, ਪ੍ਰਵਾਸੀ ਸੀ, Uttarakhand ਤੋਂ ਆਏ ਹੋਏ ਸੀ। ਇਹ ਪਿੱਛੇ ਆ ਸਵਿਫਟ ਆ ਰਹੀ ਸੀ, ਬੈਕ ਤੋਂ ਹਿੱਟ ਕਰਿਆ ਤੇ ਉਹ ਟੈਂਪੂ ਪਿੱਛੇ ਆ ਸਵਿਫਟ ਈ ਰਿਕਸ਼ਾ ਦੋ ਚਾਰ ਲੋਟੀਆਂ ਖਾ ਗਿਆ। ਫਿਰ ਉਹਦੇ ਵਿੱਚੋਂ ਜਦ ਕੱਢੀਆਂ ਅਸੀਂ ਭੱਜ ਕੇ ਆਏ, ਦੋ ਤਾਂ ਕਾਫੀ ਸੀਰੀਅਸ ਨੇ ਉਹਦੇ ਵਿੱਚੋਂ, ਜਿਨ੍ਹਾਂ ਦੀ ਕੋਈ ਉਮੀਦ ਹੈ ਨਹੀਂ ਕਿ ਉਹ ਬਚ ਸਕਣ। ਹਾਂ,
ਤੇ ਕਿੰਨੇ ਕੁ ਬੰਦੇ ਸੀ ਰਿਕਸ਼ਾ ਦੇ ਵਿੱਚ?
ਦੋ ਹੀ ਰਿਕਸ਼ਾ ਸੀ, ਇੱਕ ਇੱਕ ਰਿਕਸ਼ਾ ਦੇ ਵਿੱਚ ਮੈਨੂੰ ਪੰਜ ਛੇ ਜਣੇ ਹੈਗੇ ਸੀ ਜੀ, ਇੱਕ ਅੱਗੇ ਸੀ, ਇੱਕ ਪਿੱਛੇ ਸੀ ਜੀ।
ਇਹ ਸਵਿਫਟ ਦੇ ਵਿੱਚ ਕਿੰਨੇ ਕੁ ਜਾਣੇ ਸੀ?
ਸਵਿਫਟ ਇਕੱਲਾ ਮੁੰਡਾ ਸੀ ਜੀ।
ਪਤਾ ਲੱਗਿਆ ਕੋਈ ਸਵਿਫਟ ਵਾਲਾ ਕਿੱਥੇ ਦਾ ਕੋਈ ਮਾੜਾ?
ਮੁੰਡਾ ਹੁਣ ਚੌਂਕੀ ਵਾਲੇ ਲੈ ਗਏ ਸੀ, ਉਹ ਤੋਂ ਬਾਅਦ ਕੋਈ ਪਤਾ ਨਹੀਂ। ਮੁੰਡੇ ਦੇ ਕੋਈ ਸੱਟ ਫੇਟ ਕੁਛ ਨਹੀਂ ਲੱਗੀ ਮੁੰਡੇ ਦੇ।
ਹਾਂ, ਜਿਹੜੇ ਟੈਂਪੂ ਦੋ ਸੀ ਜੀ, ਇੱਕ ਦੇ ਫੱਟੜ ਹੋਏ ਨੇ ਜਾਂ ਦੋ ਦੇ?
ਹਾਂ, ਇੱਕ ਇੱਕ ਹਾਂ, ਇੱਕ ਫੱਟੜ ਹੋਇਆ। ਹਾਂ, ਗੱਡੀ ਨੇ ਕੋਈ ਬ੍ਰੇਕ ਨਹੀਂ ਮਾਰੀ, ਸਮਕਾ ਟੈਂਪੋ ਦੋ ਚਾਰ ਲੋਟੀਆਂ ਖਾਇਆ, ਉਹਦੇ ਬਾਅਦ ਡੈੱਡ ਬੋਡੀਆਂ, ਇੱਕ ਵਿਚਾਰਾ ਔਨ the spot 'ਤੇ ਪੂਰੇ ਹੋ ਗਏ। ਉਹ ਤੋਂ ਬਾਅਦ ਟੂਲ ਪਲਾਜ਼ੇ ਦੀ ਗੱਡੀ ਆਈ, ਫਿਰ ਉਹਨਾਂ ਨੇ ਅਸੀਂ ਉਹ ਲੱਦਿਆ, ਫਿਰ ਉਹ ਭੇਜਿਆ ਹਸਪੀਟਲ। ਉਹ
ਇਹ ਵੀ ਸਵਿਫਟ ਵਗੈਰਾ ਦਾ ਕੋਈ ਲੱਗਾ ਵੀ ਨਸ਼ਾ ਨੁਸ਼ਾ ਵਗੈਰਾ ਤਾਂ ਨਹੀਂ ਕਰਿਆ ਹੋ ਜੀ ਕੋਈ ਅੰਦਾਜ਼ਾ ਕੋਈ?
ਸਾਨੂੰ ਤਾਂ ਦਿਖਿਆ ਨਹੀਂ ਜੀ ਮੁੰਡਾ, ਸਾਡੇ ਉਹਨਾਂ ਦਾ ਲੈ ਗਏ ਸੀ ਪੁਲਿਸ ਵਾਲੇ।
ਆਪਣੇ ਨੈਸ਼ਨਲ ਹਾਈਵੇ 'ਤੇ ਐਕਸੀਡੈਂਟ ਹੋ ਗਿਆ ਸੀ। ਜਦੋਂ ਸਾਨੂੰ ਪਤਾ ਲੱਗਿਆ, ਸਾਡੀ ਸਾਰੀ ਟੀਮ ਮੌਕੇ 'ਤੇ ਪਹੁੰਚ ਗਈ ਅਤੇ ਮੌਕੇ 'ਤੇ ਜਾ ਕੇ ਜੋ ਦੇਖਿਆ, ਐਕਸੀਡੈਂਟ ਸੀਰੀਅਸ ਸੀਗਾ ਅਤੇ ਨਾਲ ਦੀ ਨਾਲ ਇੱਕ ਸੌ ਅੱਠ ਐਂਬੂਲੈਂਸ ਬੁਲਾਈ। ਉਹਨਾਂ ਨੂੰ ਫਸਟ ਏਡ ਦੇ ਕੇ ਨਾਲ ਦੀ ਨਾਲ ਐਸ ਐਸ ਐਫ ਨੂੰ ਵੀ ਫੋਨ ਕੀਤਾ ਸੀਗਾ। ਡੈੱਡ ਬੋਡੀ ਉਹਦੇ 'ਚ ਰਖਾਤੀ ਸੀ ਅਤੇ ਇੱਕ ਸੌ ਅੱਠ ਐਂਬੂਲੈਂਸ ਸੀ ਜਿਹੜੀ, ਉਹ 'ਚ ਜਿੰਨੇ ਜ਼ਖਮੀ ਸੀਗੇ ਸਾਰੇ ਰਜਿੰਦਰਾ ਹੋਸਪਿਟਲ ਆਪਾਂ ਨੇ ਪਹੁੰਚਦੇ ਕਰਤੇ ਸੀਗੇ।
ਮੈਡਮ, ਗੱਲ ਕਰੀਏ ਤਾਂ ਜਾ ਕਿੱਧਰ ਨੂੰ ਰਹੇ ਸੀ ਦੋ ਜੀ?
ਜਾਂ ਪਟਿਆਲੇ ਤੋਂ ਭਵਾਨੀਗੜ੍ਹ ਸਾਈਡ ਸੀ ਦੋਨੋਂ ਹੀ, ਸਵਿਫਟ ਕਾਰ ਵੀ ਅਤੇ ਥ੍ਰੀ ਵੀਲਰ ਵੀ।
ਕਾਰ ਦੇ ਵਿੱਚ ਕਿੰਨੇ ਕੁ ਬੰਦੇ ਸੀਗੇ ਜੀ?
ਕਾਰ ਦੇ ਵਿੱਚ ਸਿੰਗਲ ਪਰਸਨ ਸੀ।
ਅਹ ਜਿਹੜਾ ਟੈਂਪੂ ਸੀ ਉਹਦੇ ਵਿੱਚ ਕੋਈ ਪਤਾ?
ਟੈਂਪੂ ਦੇ ਵਿੱਚ ਦੋ ਆਟੋ ਸੀਗੇ, ਇੱਕ ਦਾ ਐਕਸੀਡੈਂਟ ਨਹੀਂ ਹੋਇਆ। ਮਤਲਬ ਟੋਟਲ ਗਿਆਰਾਂ ਸਵਾਰੀਆਂ ਸੀਗੀਆਂ, ਜਿਹਦਾ ਐਕਸੀਡੈਂਟ ਹੋਇਆ ਉਹਦੇ ਵਿੱਚ ਪੰਜ ਸਵਾਰੀਆਂ ਸੀ।
ਬਾਕੀ ਜਾਂਚ ਦੇ ਅਧੀਨ ਹੈ।
ਬਾਕੀ ਜਾਂਚ ਦੇ ਅਧੀਨ ਨੇ ਜੀ। ਇੰਚਾਰਜ ਸਾਹਿਬ ਨਾਲ ਗਏ ਹੋਏ ਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।